ਫਗਵਾੜਾ ਦੇ ਚਾਚੋਕੀ ਦੇ ਰਹਿਣ ਵਾਲੇ ਸੌਰਵ ਸ਼ਰਮਾ ਨੇ ਅੱਧੀ ਦਰਜਨ ਦੇ ਕਰੀਬ ਵਿਅਕਤੀਆਂ ਉੱਪਰ ਮਾਰਕੁੱਟ ਕਰਕੇ ਜ਼ਖਮੀ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਸੌਰਵ ਸ਼ਰਮਾ ਮੁਤਾਬਕ ਉਸ ਉੱਪਰ ਇਹ ਹਮਲਾ ਮੁਹੱਲੇ ਦੇ ਰਹਿਣ ਵਾਲੇ ਇੱਕ ਵਿਅਕਤੀ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਕੀਤਾ ਗਿਆ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸੌਰਵ ਸ਼ਰਮਾ ਭਾਜੀ।
ਹਾਂਜੀ।
ਸੌਰਵ ਸ਼ਰਮਾ ਭਾਜੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ 'ਚ ਆਏ ਹੋ?
ਭਾਜੀ, ਇੱਥੇ ਸੜਕ 'ਤੇ ਖੜੇ ਸੀਗੇ, ਮੁੰਡਾ ਖੜਾ ਸੀ, ਗਲੀ ਦੇ ਭਈਏ ਖੜੇ ਸੀਗੇ ਵਿੱਚ ਸੜਕ 'ਤੇ ਬਾਈਕ ਲਗਾ ਕੇ ਤੇ ਬਾਥਰੂਮ ਕਰਦੇ ਸੀਗੇ ਉੱਥੇ ਵਿੱਚ ਹੀ। ਮੈਂ ਇਹਨਾਂ ਨੂੰ ਘਰ ਦੇ ਬਾਹਰ ਹੀ ਸਾਡੇ।
ਕਿੱਥੇ ਕਰਦੇ ਸੀ ਬਾਥਰੂਮ? ਘਰ ਕਿੱਥੇ ਆਪਣਾ?
400 ਕੀ।
ਅੱਛਾ ਜੀ।
ਮੈਂ ਇਹਨਾਂ ਨੂੰ ਸੜਕ ਦੇ ਵਿੱਚ ਬਾਈਕ ਲਾਇਆ ਹੋਇਆ ਸੀਗਾ। ਮੈਂ ਇਹਨਾਂ ਨੂੰ ਮਨਾ ਕੀਤਾ, ਮੈਂ ਕਿਹਾ ਸੜਕ ਦੇ ਵਿੱਚ ਬਾਈਕ ਨਾ ਲਾਓ, ਚੰਗਾ ਨਹੀਂ ਲੱਗਦਾ, ਇੱਥੇ ਬਾਥਰੂਮ ਨਾ ਕਰਿਆ ਕਰੋ, ਕੁੜੀਆਂ ਲੰਘਦੀਆਂ, ਮੇਰੇ ਬੱਚੇ ਘਰ ਲੜਕੀ ਹੈਗੀ, ਕੋਈ ਮਤਲਬ ਬਾਹਰ ਬੰਦਾ ਕੋਈ ਸ਼ਾਪਿੰਗ ਵਗੈਰਾ ਕੋਈ ਖਾਣ ਪੀਣ ਨਿਕਲਦਾ, ਕੋਈ ਚੰਗਾ ਨਹੀਂ ਲੱਗਦਾ ਦੇਖਦੇ। ਇਹ ਕਹਿੰਦਾ ਤੁਹਾਰੇ ਬਾਪ ਕਾ ਸੜਕ ਹੈ ਇਹ। ਮੈਂ ਇਹਨਾਂ ਨੂੰ ਤਾਂ ਵੀ ਕਿਹਾ, ਮੈਂ ਕਿਹਾ ਦੇਖੋ ਮੈਂ ਤੁਹਾਨੂੰ ਸਮਝਾਉਂਦਾ ਪਿਆ, ਨਾ ਕਰੋ ਇੱਦਾਂ ਦੀ ਹਰਕਤ ਹੈ, ਚੰਗਾ ਨਹੀਂ ਲੱਗਦਾ, ਗਲੀ 'ਚ ਮੁਹੱਲੇ ਵਿੱਚ ਬੱਚੇ ਰਹਿੰਦੇ ਹੈਗੇ, 100 ਧੀਆਂ ਰਹਿੰਦੀਆਂ ਹੈਗੀਆਂ, ਦੇਖਦੇ ਕੋਈ ਚੰਗਾ ਲੱਗਦਾ ਤੁਹਾਨੂੰ?
ਜਿਨ੍ਹਾਂ ਨੇ ਤੁਹਾਡੇ ਉੱਪਰ ਹਮਲਾ ਕੀਤਾ ਉਹਨਾਂ ਦਾ ਨਾਮ ਵਗੈਰਾ ਹੈ ਕੋਈ?
ਨਹੀਂ, ਨਾਮ ਨਹੀਂ, ਮੁਹੱਲੇ ਦੇ ਹੀ ਆ, ਮੇਰੇ ਗਲੀ 'ਚ ਹੀ ਰਹਿੰਦੇ ਉਹ ਸਾਰੇ।
ਨਹੀਂ, ਨਾਂ ਤਾਂ ਪਤਾ ਹੀ ਹੋਊਗਾ।
ਨਾਮ ਨਹੀਂ ਪਤਾ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ 'ਤੇ?
ਘੱਟੋ ਘੱਟ 6 ਮੁੰਡੇ ਸੀਗੇ।
ਕੀ ਮਾਰਿਆ ਤੁਹਾਡੇ?
ਮੇਰੇ ਸਿਰ 'ਚ ਪਤਾ ਨਹੀਂ ਕੀ ਮਾਰਿਆ, ਹੁਣ ਮਾਰਦੇ ਗਏ ਮੇਰੇ ਸਿਰ 'ਚ ਲਗਾ ਪਿਆ, ਨਾਲ ਗੱਲ ਹੀ ਕਰਦਾ ਪਿਆ ਸੀਗਾ, ਸਮਝਾਉਂਦੇ ਪਿਆ ਸੀ, ਮੈਂ ਕਿਹਾ ਇੱਦਾਂ ਦੀ ਹਰਕਤਾਂ ਨਾ ਕਰੋ। ਇਹਦੀ ਪਹਿਲੇ ਵੀ ਕੰਪਲੇਂਟ ਇੱਕ ਵਾਰੀ ਆ ਚੁੱਕੀ ਹੈ, ਇਹਨੇ ਪਹਿਲੇ ਵੀ ਇੱਕ ਛੋਟੀ ਲੜਕੀ ਨੂੰ ਹਰਾਸਮੈਂਟ ਕੀਤਾ ਸੀਗਾ, ਉਹਦੇ ਕਰਕੇ ਇਹਨੂੰ ਨਾ ਇੱਥੋਂ ਮੁਹੱਲੇ 'ਚੋਂ ਕੱਢਤਾ ਸੀਗਾ। ਇਹਨੂੰ ਦੁਬਾਰਾ ਫੇਰ ਪਤਾ ਨਹੀਂ ਕਾਹਤੇ ਮੁਹੱਲੇ ਦੇ ਵਿੱਚ ਇਸ ਬੰਦੇ ਨੂੰ ਲੈ ਕੇ ਆਏ।
ਕੋਈ ਨਾਮ ਤਾਂ ਹੋਊਗਾ ਕਿ ਉੱਥੇ ਦੇ?
ਨਾਮ ਨਹੀਂ ਮੈਨੂੰ ਪਤਾ ਹੈਗਾ ਭਾਜੀ, ਤੁਹਾਨੂੰ ਸਹੀ ਗੱਲ ਦੱਸਾਂ, ਇਹ ਭਈਏ ਪਤਾ ਨਹੀਂ ਕਿੱਥੋਂ ਆ ਰਹੇ, ਮੈਨੂੰ ਨਹੀਂ ਪਤਾ, ਛੱਡ ਗਏ ਸੀਗੇ ਇਹ 5-6 ਮਹੀਨੇ ਬਾਅਦ ਦੁਬਾਰਾ ਫੇਰ ਇਹਨਾਂ ਨੂੰ ਰੱਖਿਆ।
ਤੁਸੀਂ ਚਾਰ ਚੌਂਕੀ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਹਾਂਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਕੰਪਲੇਂਟ ਕੀਤੀ ਹੈਗੀ ਹੈ।
ਪੁਲਿਸ ਆਈ ਸੀ ਮੌਕੇ 'ਤੇ?
ਨਹੀਂ, ਮੌਕੇ 'ਤੇ ਨਹੀਂ ਕੋਈ ਪੁਲਿਸ ਆਈ ਭਾਜੀ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ ਜਿਹਨਾਂ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ?
ਇੱਦਾਂ ਨਹੀਂ ਮੈਨੂੰ ਪਤਾ ਭਾਜੀ।
ਮੇਰਾ ਹਨੀ ਸ਼ਰਮਾ ਜੀ।
ਹਾਂਜੀ।
ਹਨੀ ਸ਼ਰਮਾ।
ਹਾਂਜੀ, ਕਿੱਥੇ ਰਹਿਣ ਵਾਲੇ ਆ?
ਡਿਸਟ੍ਰਿਕਟ ਸੈਕਟਰੀ ਆਪਣਾ ਬੀਜੇਪੀ।
ਰਹਿੰਦੇ ਕਿੱਥੇ ਆ?
Chachoki, near by gas agency.
ਕੀ ਹਾਂ, ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਭਾਜੀ, ਇਹ ਲੜਾਈ ਹੋਈ ਆ ਅੱਜ ਤੋਂ ਡੇਢ ਕੁ ਘੰਟਾ ਪਹਿਲੋਂ। ਮੈਂ ਗੁਆਂਢੀ ਆ ਸੌਰਵ ਸ਼ਰਮਾ, ਮੈਂ ਬਾਹਰ ਲੜਾਈ ਦੀ ਆਵਾਜ਼ ਸੁਣੀ, ਮੈਂ ਵਿਹੜੇ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੂੰ 6-7 ਬੰਦਿਆਂ ਨੇ ਘੇਰਿਆ ਹੋਇਆ ਸੀਗਾ। ਉਹ ਬੰਦਿਆਂ ਦੀ ਡਰਿੰਕ ਕੀਤੀ ਹੋਈ ਸੀਗੀ ਜਿਨ੍ਹਾਂ ਨੇ ਮਾਰਿਆ ਸੌਰਵ ਸ਼ਰਮਾ ਦੇ। ਇਹ ਬਾਈਕ ਰੋਡ ਤੇ ਖੜਾ ਕਰਕੇ ਬਾਥਰੂਮ ਕਰਦੇ ਪਏ ਸੀਗੇ। ਉਹਨਾਂ ਨੇ ਆਪਣੇ ਘਰ ਤੋਂ ਮਨਾ ਕੀਤਾ ਕਿ ਮੇਰੇ ਘਰ ਦੇ ਮੂਹਰੇ ਕੁੜੀਆਂ ਮੇਰੀਆਂ ਆਉਂਦੀਆਂ ਆ, ਤੁਸੀਂ ਇੱਥੇ ਨਾ ਬਾਥਰੂਮ ਕਰਿਆ ਕਰੋ, ਤੁਹਾਨੂੰ ਅੱਗੇ ਵੀ ਸਮਝਾਇਆ ਆ। ਇੰਨੇ 'ਚ ਹੀ ਉਹ ਅੰਦਰੋਂ ਆਪਣੇ ਹਥਿਆਰ ਲਿਆਏ, 6-7 ਜਾਣੇ ਉਹਨੂੰ ਇਕੱਲੇ ਨੂੰ ਪੈ ਗਏ।
ਕਿਸ ਚੀਜ਼ ਨਾਲ ਮਾਰਿਆ ਉਹਨਾਂ ਨੂੰ?
ਇਹ I think ਇੱਕ ਦਾਤ ਸੀਗਾ ਤੇ ਹੋਰ ਵੀ ਇੱਕ ਰੋਡ ਟਾਈਪ ਸੀਗੀ।
ਅਤੇ
ਤੇ ਅਸੀਂ ਮਸੀਂ ਛੁਡਾਇਆ ਜਾ ਕੇ, ਫੇਰ ਭੱਜੇ ਮੁੰਡੇ।
ਕਿੰਨੇ ਵਿਅਕਤੀ ਸੀਗੇ?
ਇਹ 6 ਕੁ ਜਾਣੇ ਸੀਗੇ।
ਅਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਹੋਇਆ ਜੀ ਆਪਣਾ ਹੁਣ ਤੋਂ ਡੇਢ ਦੋ ਘੰਟੇ ਪਹਿਲਾਂ।
ਤੇ ਮਤਲਬ ਕਿ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹੱਲੇ ਕਰਾਈ ਉਹ ਆ MRL, ਇਸ ਤੋਂ ਬਾਅਦ ਕਰਦੇ ਆ। Industry area.
Industry area.
ਹਾਂਜੀ।
ਤੇ ਇਹ ਰਹਿਣ ਵਾਲੇ ਕਿੱਥੇ ਦੇ ਆ?
ਇਹ ਚਾਚੋਕੀ ਨੀਅਰ ਬਾਈ ਗੈਸ ਏਜੰਸੀ।
ਕੋਈ ਪਹਿਚਾਣ ਹੈਗੀ ਜਿਹੜੇ ਬੰਦਿਆਂ ਨੇ ਇਹਨਾਂ ਦੇ ਉੱਪਰ ਹਮਲਾ ਕੀਤਾ?
ਨਹੀਂ, ਉਹ ਵੀ ਉੱਥੇ ਹੀ ਰਹਿੰਦੇ ਆ ਉਸੇ ਵਿਹੜੇ।
ਕੋਈ ਨਾਮ ਵਗੈਰਾ ਹੈ ਨਹੀਂ ਉਹਨਾਂ ਦਾ?
ਨਾਂ ਨਹੀਂ ਹੈ, ਡਾਕਟਰ ਸਾਹਿਬ ਨੂੰ ਪਤਾ ਆ।
ਹਾਂਜੀ, ਸਾਡੇ ਕੋਲ ਇੱਕ ਪੇਸ਼ੈਂਟ ਆਏ ਨੇ ਚਾਚੋਕੀ, Saurav Sharma, with alleged history assault ਹੋਇਆ ਹੈ ਐਟ ਉਹਨਾਂ ਦੇ ਘਰੇ, ਤੇ ਪੇਸ਼ੈਂਟ ਸਾਡੇ ਕੋਲ ਆਏ, ਸਟੇਬਲ ਨੇ ਪੇਸ਼ੈਂਟ, ਉਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਫਿਲਹਾਲ ਪੇਸ਼ੈਂਟ ਨੂੰ ਐਡਮਿਟ ਕਰ ਲਿਆ ਗਿਆ।